ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਪਾਲਿਸੀਆਂ ਤੋਂ ਖੁਸ਼ ਹੋ ਕੇ ਉਹ ਵੀ ਆਉਣਾ ਚਾਹੁੰਦੇ, ਅਗਲੇ ਦਿਨਾਂ 'ਚ ਉਹ ਵੀ ਆਉਣਗੇ। ਸੋ ਅੱਜ ਮੈਂ ਤੁਹਾਡੇ ਰਾਹੀਂ ਸਭ ਉਹਨਾਂ ਬੰਦਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਜਾਬ ਹਿਤੈਸ਼ੀ ਨੇ, ਜਿਹੜੇ ਅੰਮ੍ਰਿਤਸਰ ਹਿਤੈਸ਼ੀ ਨੇ, ਜਿਹੜੇ ਚਾਹੁੰਦੇ ਆ ਕਿ ਅੰਮ੍ਰਿਤਸਰ ਨੂੰ ਇੱਕ ਵਧੀਆ ਸ਼ਹਿਰ ਬਣਾਇਆ ਜਾਵੇ।
ਲੈ ਦਮ ਤੱਕ ਜਦੋਂ ਸਿਰ ਤੋਂ ਪਾਣੀ ਲੰਘ ਗਿਆ ਤੇ ਮੈਨੂੰ ਫੈਸਲਾ ਲੈਣ ਤੋਂ ਬਗੈਰ ਮੇਰੇ ਕੋਲ ਕੋਈ ਚਾਰਾ ਨਾ ਦਿਸਿਆ, ਤੇ ਫਿਰ ਮੈਂ ਮਾਣਯੋਗ ਆਪਣੇ ਵੱਡੇ ਭਰਾਵਾਂ ਨਾਲ ਸਲਾਹ ਕੀਤਾ। ਮਾਣਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ, ਜਿਨ੍ਹਾਂ ਨੇ ਹਮੇਸ਼ਾ ਗੁਰੂ ਮਹਾਰਾਜ ਦੇ ਦੱਸੇ ਹੋਏ ਦਰਸ਼ਨ ਮਾਰਗ ਤੇ ਚੱਲਦੇ ਹੋਏ, ਜਿਵੇਂ ਗੁਰਾਂ ਨੇ ਹਮੇਸ਼ਾ ਹੀ ਉਹਨਾਂ ਲੋਕਾਂ ਨੂੰ ਗਲੇ ਨਾਲ ਲਾਇਆ, ਉਵੇਂ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਇੱਕ ਮਿਸਾਲ ਪੈਦਾ ਕਰਤੀ ਕਿ ਇੱਕ ਰੇਹੜੀ ਲਾਉਣ ਵਾਲੇ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਦੇ ਕੇ ਉਹਨੂੰ ਵੀ ਸਹਿਸ ਕਰਾਇਆ। ਸਾਡੇ ਸਮਾਜ ਦੇ ਲੋਕ ਜਿਹੜੇ ਦੱਬੇ ਕੁਚਲੇ ਆ, ਉਹ ਆਪਣੀ ਮਾਂ ਪਾਰਟੀ ਸਮਝੀ ਤੇ ਕਾਂਗਰਸ ਪਾਰਟੀ ਦੇ ਵੀ ਲੀਡਰਸ਼ਿਪ ਜਿਹੜੀ ਆ ਇਸ ਸਮਾਜ ਦੇ ਲੋਕਾਂ ਨੂੰ ਆਪਣਾ ਵੋਟ ਬੈਂਕ ਸਮਝੀ। ਲੇਕਿਨ ਅੱਜ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਗਏ। ਅੱਜ ਇਹਨਾਂ ਐਸਸੀ ਲੋਕ ਜਾਂ ਬੀਸੀ ਲੋਕ ਦੇ ਸਮਾਜ ਦੇ ਲੋਕਾਂ ਦੀ ਕੋਈ ਕਦਰ, ਕੋਈ ਕੀਮਤ ਨਹੀਂ। ਸਿਰਫ ਕੰਮਕਾਰ ਵੇਲੇ ਇਹਨਾਂ ਲੋਕਾਂ ਨੂੰ ਵਰਤਿਆ ਜਾਂਦਾ ਤੇ ਉਹਦੇ ਤੋਂ ਬਾਅਦ ਪੂੰਝ ਕੇ ਸੁੱਟ ਦਿੱਤਾ ਜਾਂਦਾ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਬਲ ਮਿਲਿਆ ਜਦੋਂ ਕਾਂਗਰਸੀ ਆਗੂ ਤਰਸੇਮ ਸਿੰਘ ਸਿਆਲਕਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਤਾਂ ਦੱਸ ਦਈਏ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ। ਤਾਂ ਇਸ ਦੌਰਾਨ ਉਹਨਾਂ ਨੇ ਕਾਂਗਰਸ ਪਾਰਟੀ ਤੇ ਤਿੱਖੇ ਸ਼ਬਦੀ ਵਾਰ ਕਰਦੇ ਹੋਏ ਕਿਹਾ ਕਿ ਸਾਜ਼ਿਸ਼ ਕਰਕੇ ਮੇਰੀ ਟਿਕਟ ਕੱਟੀ ਗਈ ਹੈ। ਉਥੇ ਇਸ ਮੌਕੇ ਤੇ ਤਰਸੇਮ ਸਿੰਘ ਸਿਆਲਕਾ ਵੱਲੋਂ ਨਵਜੋਤ ਸਿੰਘ ਸਿੱਧੂ ਦੀ ਤਾਰੀਫਾਂ ਵੀ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਸੀ। ਤੇ ਹੋਰ ਕੀ ਕੁਝ ਕਹਿੰਦੇ ਹੋਏ ਤਰਸੇਮ ਸਿੰਘ ਸਿਆਲਕਾ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਅੰਮ੍ਰਿਤਸਰ ਤੋਂ ਸਾਰੇ ਮੀਡੀਆ ਕਰਮੀਆਂ ਨੂੰ, ਸਭ ਨੂੰ ਜੀ ਆਇਆਂ, ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ। ਅੱਜ ਸਾਡੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਤੁਸੀਂ ਕੱਲ੍ਹ ਦੇਖਿਆ ਹੋਣਾ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਟਾਰੀ ਹਲਕੇ ਤੋਂ ਜਿਹੜੇ ਸਾਡੇ ਬਹੁਤ ਹੀ ਵਧੀਆ ਪਿਆਰੇ ਲੀਡਰ, ਕਾਂਗਰਸ ਦੇ ਹਲਕਾ ਇੰਚਾਰਜ, ਜਿਨ੍ਹਾਂ ਨੇ 22 ਦੀ ਉੱਥੋਂ ਇਲੈਕਸ਼ਨ ਲੜੀ ਸੀ, ਸਰਦਾਰ ਤਰਸੇਮ ਸਿੰਘ ਸਿਆਲਕਾ ਜੀ, ਔਰ ਜਿਨ੍ਹਾਂ ਦਾ ਮਜੀਠੇ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਹੋਲਡ ਹੈ, ਔਰ ਉਹਨਾਂ ਦਾ ਬੇਟਾ ਜਿਹੜਾ ਯੂਥ ਕਾਂਗਰਸ ਦਾ ਡਿਸਟ੍ਰਿਕਟ ਦਾ ਵਾਈਸ ਪ੍ਰਧਾਨ ਵੀ ਹੈ ਹੁਸਨਪ੍ਰੀਤ ਸਿੰਘ, ਔਰ ਸਟੇਟ ਦਾ ਸਪੋਕਸਮੈਨ ਵੀ ਹੈ, ਉਹ ਵੀ ਅੱਜ ਮਤਲਬ ਜਿਹੜੇ ਸਾਡੇ ਨਾਲ ਸ਼ਾਮਲ ਹੋਏ ਆ। ਔਰ ਕਮਲ ਨਾਥ ਜੀ ਅੰਮ੍ਰਿਤਸਰ ਦੀ ਸਫਾਈ ਯੂਨੀਅਨ ਜਿਹੜੀ ਹੈ ਉਹਦੇ ਪ੍ਰਧਾਨ ਨੇ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਲਈ ਅੰਮ੍ਰਿਤਸਰ ਦੇ ਵਿੱਚ ਸਿਆਲਕਾ ਜੀ ਦਾ ਸਾਡੇ ਨਾਲ ਆਉਣਾ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਅੰਮ੍ਰਿਤਸਰ ਲੋਕ ਸਭਾ ਸੀਟ ਜਿਹੜੀ ਹੈ ਬਹੁਤ ਵੱਡੀ ਗਿਣਤੀ ਦਾ ਮਤਲਬ ਜਿਹੜੀ ਜਿੱਤਣ ਜਾ ਰਹੇ। ਅਜੇ ਹੋਰ ਵੀ ਕਈ ਜਿਹੜੇ ਸਾਡੇ ਦੋਸਤ ਵੱਖ-ਵੱਖ ਪਾਰਟੀਆਂ ਦੇ ਵਿੱਚ ਨੇ, ਉਹ ਵੀ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਪਾਲਿਸੀਆਂ ਤੋਂ ਖੁਸ਼ ਹੋ ਕੇ ਉਹ ਵੀ ਆਉਣਾ ਚਾਹੁੰਦੇ, ਅਗਲੇ ਦਿਨਾਂ 'ਚ ਉਹ ਵੀ ਆਉਣਗੇ। ਸੋ ਅੱਜ ਮੈਂ ਤੁਹਾਡੇ ਰਾਹੀਂ ਸਭ ਉਹਨਾਂ ਬੰਦਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਜਾਬ ਹਿਤੈਸ਼ੀ ਨੇ, ਜਿਹੜੇ ਅੰਮ੍ਰਿਤਸਰ ਹਿਤੈਸ਼ੀ ਨੇ, ਜਿਹੜੇ ਚਾਹੁੰਦੇ ਆ ਕਿ ਅੰਮ੍ਰਿਤਸਰ ਨੂੰ ਇੱਕ ਵਧੀਆ ਸ਼ਹਿਰ ਬਣਾਇਆ ਜਾਵੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਰਲ ਕੇ ਆਪਾਂ ਕੰਮ ਕਰਕੇ ਮਾਨ ਸਾਹਿਬ ਦੀ ਅਗਵਾਈ 'ਚ ਅੰਮ੍ਰਿਤਸਰ ਨੂੰ ਇੱਕ ਬਿਊਟੀਫੁਲ ਸਿਟੀ ਜਿਹੜਾ ਉਹ ਬਣਾਈਏ। ਇੱਥੋਂ ਦੀਆਂ ਸਮੱਸਿਆਵਾਂ ਜਿਹੜੀਆਂ ਇਕੱਲਾ ਬੰਦਾ ਕੋਈ ਹੱਲ ਨਹੀਂ ਕਰ ਸਕਦਾ, ਇੱਕ ਟੀਮ ਵਰਕ ਜਿਹੜੀ ਹੈ ਉਹ ਹੁੰਦਾ। ਸੋ ਮੈਂ ਸਮਝਦਾ ਕਿ ਸਿਆਲਕਾ ਜੀ ਜਿਹੜੇ ਐਸਸੀ ਕਮਿਸ਼ਨ ਦੇ ਮੈਂਬਰ ਵੀ ਰਹੇ ਆ, ਬਹੁਤ ਪੁਰਾਣੇ ਸੀਨੀਅਰ ਲੀਡਰ ਨੇ, ਉਹਦੇ ਪਹਿਲਾਂ ਅਕਾਲੀ ਦਲ 'ਚ ਵੀ ਸੀਗੇ ਔਰ ਇਹਨਾਂ ਦਾ ਬਹੁਤ ਲੰਬਾ ਕੰਮ ਹੈ। ਔਰ ਦੂਜੀ ਗੱਲ, ਇਹ ਗਰਾਊਂਡ ਜ਼ੀਰੋ ਵਾਲੇ ਬੰਦੇ ਆ, ਸਾਡੇ ਵਰਗੇ ਬੰਦੇ, ਇਹ ਸ਼ਹਿਜ਼ਾਦੇ ਨਹੀਂ ਹੈ, ਇਹ ਕਾਕੇ ਨਹੀਂ ਹੈ, ਇਹ ਕੋਈ ਵੱਡਿਆਂ ਘਰਾਂ ਦੇ ਕਾਕੇ ਨਹੀਂ, ਇਹ ਆਮ ਸਾਡੇ ਵਰਗੇ ਗਰੀਬ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਆਏ, ਜਿਹੜੇ ਕਈ ਸਾਲਾਂ ਤੋਂ ਸਾਡੇ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਆ ਰਹੇ। ਸੋ ਅੱਜ ਮੈਂ ਉਹਨਾਂ ਦਾ ਆਪਣੀ ਪੂਰੀ ਟੀਮ ਵੱਲੋਂ, ਅੰਮ੍ਰਿਤਸਰ ਦੀ ਪੂਰੀ ਪਾਰਟੀ ਵੱਲੋਂ ਮਤਲਬ ਉਹਨਾਂ ਨੂੰ ਜੀ ਆਇਆਂ ਵੀ ਕਹਿੰਦਾ, ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਔਰ ਮਾਨ ਸਾਹਿਬ ਨੇ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ। ਮੈਂ ਵੀ ਇਹੀ ਵਿਸ਼ਵਾਸ ਦਵਾਊਂਗਾ ਕਿ ਇਹਨਾਂ ਦਾ ਜਿਹੜਾ ਪੋਲੀਟੀਕਲ ਰੁਤਬਾ ਉਹ ਪਾਰਟੀ ਦੇ ਵਿੱਚ ਕਾਇਮ ਰੱਖਿਆ ਜਾਊਗਾ। ਇਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਇਹਨਾਂ ਨੂੰ ਜਿਹੜਾ ਦਿੱਤਾ ਜਾਊਗਾ। ਔਰ ਇਹ ਅਟਾਰੀ ਹਲਕੇ ਦੇ ਵਿੱਚ ਅੱਜ ਤੋਂ ਹੀ ਆਪਣੀ ਕਮਾਂਡ ਜਿਹੜੀ ਆ ਉੱਥੇ ਸਾਡੇ ਮਾਨਯੋਗ MLA Sardar Jaswinder Singh ADC ਜੀ ਦੇ ਨਾਲ ਉੱਥੇ ਸਾਂਭ ਲੈਣਗੇ। ਔਰ ਮਜੀਠੇ ਦੇ ਵਿੱਚ ਵੀ ਜੱਗਾ ਜੀ ਦੇ ਨਾਲ ਜਿਹੜੇ ਸਾਡੇ ਹਲਕਾ ਇੰਚਾਰਜ ਨੇ, ਮਜੀਠੇ ਦੇ ਵਿੱਚ ਵੀ ਇਹਨਾਂ ਦੇ ਨਾਲ ਕੰਮ ਕਰਨਗੇ। ਇਹਨਾਂ ਦੋ ਹਲਕਿਆਂ ਦੇ ਵਿੱਚ ਉੱਦਾਂ ਇਹਨਾਂ ਦਾ ਸਾਰੇ ਅੰਮ੍ਰਿਤਸਰ 'ਚ ਹੀ ਬਹੁਤ ਅਸਰ ਰਸੂਖ ਹੈ, ਸਭ ਲੋਕਾਂ ਨੂੰ ਇਹ ਸਾਡੇ ਨਾਲ ਤੋਰਨਗੇ, ਪਰ ਮੇਨਲੀ ਅਟਾਰੀ ਔਰ ਮਜੀਠਾ ਦੋਵਾਂ ਹਲਕਿਆਂ ਦੇ ਵਿੱਚ ਵੱਡੇ ਲੈਵਲ ਤੇ ਜਿਹੜਾ ਕੰਮ ਕਰਨਗੇ। ਇਸੇ ਤਰ੍ਹਾਂ ਹੀ ਸਾਡੇ ਭਰਾ ਕਮਲ ਜੀ ਆਏ ਆ, ਇਹ ਬਹੁਤ ਵੱਡੀ ਇੱਕ ਜਥੇਬੰਦੀ ਆ ਸਫਾਈ ਮਜ਼ਦੂਰਾਂ ਦੀ, ਇਹ ਵੀ ਹਜ਼ਾਰਾਂ ਦੀ ਗਿਣਤੀ 'ਚ ਅੰਮ੍ਰਿਤਸਰ 'ਚ ਕੰਮ ਕਰਦੇ ਆ। ਅਗਲੇ ਦਿਨਾਂ 'ਚ ਗਵਾਲ ਮੰਡੀ ਦੇ ਵਿੱਚ ਇੱਕ ਵੱਡੀ ਪਬਲਿਕ ਮੀਟਿੰਗ ਵੀ ਜਿਹੜੀ ਕਰਾਉਣਗੇ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਭ ਨੂੰ ਜੀ ਆਇਆਂ ਕਹਿੰਦਾ। ਔਰ ਹੁਣ ਮੈਂ ਸਿਆਲਕਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਜਿਹੜੇ ਵਿਚਾਰ ਹੈ ਪਾਰਟੀ ਚ ਆਉਣ ਬਾਰੇ ਉਹ ਜ਼ਰੂਰ ਤੁਹਾਡੇ ਨਾਲ ਆਪਣੇ ਸਪਸ਼ਟ ਕਰਨਗੇ। ਸਰਦਾਰ ਤਰਸੇਮ ਸਿੰਘ ਜੀ ਸਿਆਲਕਾ।
ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਮੰਤਰੀ ਸਾਹਿਬ ਤੇ ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ, ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਸਰਦਾਰ ਜੋਗਿੰਦਰਪਾਲ ਸਿੰਘ ਜੀ ਜੱਗਾ ਜੀ ਤੇ ਸਮੁੱਚੀ ਪ੍ਰੈਸ ਵਾਲੇ ਸਤਿਕਾਰਯੋਗ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅੱਜ ਜਿਸ ਮਕਸਦ ਲਈ ਆਪਾਂ ਸਾਰੇ ਇਕੱਤਰ ਹੋਏ ਆ, ਉਹ ਅੱਜ ਤੋਂ ਕੁਝ ਸਮਾਂ ਪਹਿਲਾਂ, 1.5-2 ਸਾਲ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਲੋਕਲ ਲੀਡਰ ਜਿਹੜੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ ਗੁਰਜੀਤ ਔਜਲਾ ਜੀ, ਉਹਨਾਂ ਨੇ ਮੇਰੇ ਨਾਲ ਵੱਡੀ ਪੱਧਰ ਤੇ ਜਲਾਲਤਾ ਕੀਤੀ ਤੇ ਉਸ ਜਲਾਲਤਾ ਨੂੰ ਝੱਲਦੇ ਝੱਲਦੇ ਅਖੀਰਲੇ ਦਮ ਤੱਕ ਜਦੋਂ ਸਿਰ ਤੋਂ ਪਾਣੀ ਲੰਘ ਗਿਆ ਤੇ ਮੈਨੂੰ ਫੈਸਲਾ ਲੈਣ ਤੋਂ ਬਗੈਰ ਮੇਰੇ ਕੋਲ ਕੋਈ ਚਾਰਾ ਨਾ ਦਿਸਿਆ। ਤੇ ਫਿਰ ਮੈਂ ਮਾਣਯੋਗ ਆਪਣੇ ਵੱਡੇ ਭਰਾਵਾਂ ਨਾਲ ਸਲਾਹ ਕੀਤਾ, ਮਾਣਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ, ਜਿਨ੍ਹਾਂ ਨੇ ਹਮੇਸ਼ਾ ਗੁਰੂ ਮਹਾਰਾਜ ਦੇ ਦੱਸੇ ਦਰਸ਼ਨ ਮਾਰਗ ਤੇ ਚੱਲਦੇ ਹੋਏ, ਜਿਵੇਂ ਗੁਰਾਂ ਨੇ ਹਮੇਸ਼ਾ ਹੀ ਉਹਨਾਂ ਲੋਕਾਂ ਨੂੰ ਗਲੇ ਨਾਲ ਲਾਇਆ, ਉਵੇਂ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਇੱਕ ਮਿਸਾਲ ਪੈਦਾ ਕਰਤੀ ਕਿ ਇੱਕ ਰੇਹੜੀ ਲਾਉਣ ਵਾਲੇ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਦੇ ਕੇ ਉਹਨੂੰ ਵੀ ਸਹਿਸ ਕਰਾਇਆ ਵੀ ਇਹ ਲੋਕ ਰਾਜ ਹੈ, ਅਸਲ ਲੋਕਤੰਤਰ ਦਾ ਜਿਹੜਾ ਉਹਨਾਂ ਨੇ ਮਕਸਦ ਦਾ ਮੈਸੇਜ ਦਿੱਤਾ ਪੰਜਾਬ ਦੇ ਲੋਕਾਂ ਨੂੰ, ਜਿਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਪਾਰਟੀ 'ਚ ਕੰਮ ਕਰਨ ਦਾ ਜਿਹੜਾ ਮਨ ਬਣਾਇਆ। ਤੇ ਕੱਲ੍ਹ ਸਾਡੇ ਮਾਣਯੋਗ ਵੱਡੇ ਵੀਰ ਧਾਰੀਵਾਲ ਸਾਹਿਬ, ਜੋਗਿੰਦਰਪਾਲ ਜੀ ਜੱਗਾ ਜੀ ਉਹਨਾਂ ਨੇ, ਸਾਡੇ ਪੰਜਾਬ ਦੇ ਜਨਰਲ ਸਕੱਤਰ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜੀ, ਬਟਾਲੇ ਤੋਂ ਜਿਹੜੇ ਪਾਰਲੀਮੈਂਟ ਦੇ ਗੁਰਦਾਸਪੁਰ ਤੋਂ ਉਮੀਦਵਾਰ ਨੇ ਕਲਸੀ ਸਾਹਿਬ, ਉਹਨਾਂ ਸਾਰਿਆਂ ਨੇ ਇਹ ਭਰੋਸਾ ਦੇ ਕੇ ਵੀ ਤੁਸੀਂ ਜਿਹੜੀ ਜਲਾਲਤ ਮਹਿਸੂਸ ਕੀਤੀ ਆ, ਅਸਾਂ ਪਾਰਟੀ ਵੱਲੋਂ ਤੁਹਾਨੂੰ ਭਰੋਸਾ ਦੇਣੇ ਵੀ ਤੁਹਾਡਾ ਕੰਮ ਕਾਰ ਵੇਖ ਕੇ ਪਾਰਟੀ ਜੋ ਤੁਸੀਂ ਵਧੀਆ ਕਾਰਗੁਜ਼ਾਰੀ ਵਿਖਾਓਗੇ ਤੇ ਪੂਰਾ ਮਾਣ ਸਤਿਕਾਰ ਹੋਏਗਾ। ਤੇ ਉਹ ਕੱਲ੍ਹ ਮੈਂ ਪਾਰਟੀ ਜੁਆਇਨ ਕੀਤੀ ਆ ਤੇ ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ। ਤੁਹਾਨੂੰ ਇੱਕ ਬੇਨਤੀ ਕਰ ਰਿਹਾ ਵੀ ਕਾਂਗਰਸ ਪਾਰਟੀ, ਜਿਹਨੂੰ ਕਦੇ ਲੋਕ, ਸਾਡੇ ਸਮਾਜ ਦੇ ਲੋਕ ਜਿਹੜੇ ਦੱਬੇ ਕੁਚਲੇ ਆ, ਉਹ ਆਪਣੀ ਮਾਂ ਪਾਰਟੀ ਸਮਝਦੀ, ਤੇ ਕਾਂਗਰਸ ਪਾਰਟੀ ਦੇ ਵੀ ਲੀਡਰਸ਼ਿਪ ਜਿਹੜੀ ਆ ਇਸ ਸਮਾਜ ਦੇ ਲੋਕਾਂ ਨੂੰ ਆਪਣਾ ਵੋਟ ਬੈਂਕ ਸਮਝਦੀ। ਲੇਕਿਨ ਅੱਜ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਗਏ। ਅੱਜ ਇਹਨਾਂ ਐਸਸੀ ਲੋਕ ਜਾਂ ਬੀਸੀ ਲੋਕ ਦੇ ਸਮਾਜ ਦੇ ਲੋਕਾਂ ਦੀ ਕੋਈ ਕਦਰ, ਕੋਈ ਕੀਮਤ ਨਹੀਂ। ਸਿਰਫ ਕੰਮਕਾਰ ਵੇਲੇ ਇਹਨਾਂ ਲੋਕਾਂ ਨੂੰ ਵਰਤਿਆ ਜਾਂਦਾ ਤੇ ਉਹਦੇ ਤੋਂ ਬਾਅਦ ਪੂੰਝ ਕੇ ਸੁੱਟ ਦਿੱਤਾ ਜਾਂਦਾ। ਸੋ ਹਾਲਾਤ ਇੰਨੇ ਮਾੜੇ ਹੋ ਗਏ ਕਿ ਮੇਰਾ ਉੱਥੇ ਰਹਿਣਾ ਜਿਹੜਾ, ਮੇਰੀ ਆਤਮਾ ਨੇ ਮੈਨੂੰ ਆਵਾਜ਼ ਨਹੀਂ ਦਿੱਤੀ ਵੀ ਆਉਣ ਵਾਲਾ ਸਮਾਂ ਜਿਹੜਾ ਜੇ ਹੋਰ ਉੱਥੇ ਕੰਮ ਕਰੇਗਾ ਤੇ ਆਤਮ ਹੱਤਿਆ ਤੋਂ ਬਗੈਰ ਤੈਨੂੰ ਕੋਈ ਰਸਤਾ ਨਹੀਂ ਲੱਭੂਗਾ।
ਸਿਆਲਕਾ ਸਾਹਿਬ, ਕਿਹੜੀ ਕਿਹੜੀਆਂ ਜਲਾਲਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ? ਜਲਾਲਤ ਹੋ ਕਿੰਨੇ ਚਿਰ ਤੋਂ ਰਹੀ ਸੀ?
ਜਲਾਲਤ ਪਿਛਲੇ 1.5-2 ਸਾਲਾਂ ਤੋਂ ਹੋ ਰਹੀ ਜੀ। ਵੇਖੋ, ਇੱਕ ਮੈਂ ਪੰਜਾਬ ਦੇ ਧਾਰੀਵਾਲ ਸਾਹਿਬ 117 ਅਸੈਂਬਲੀ ਹਲਕੇ, ਜਿਨ੍ਹਾਂ ਚੋਂ 134 ਜਿਹੜੇ ਰਿਜ਼ਰਵ ਆ, ਤੇ ਕੱਲਾ ਅਟਾਰੀ ਹਲਕਾ, ਹਾਂਜੀ, 34 ਰਿਜ਼ਰਵ ਆ ਤੇ 117 ਜਿਹੜੇ ਉਹ ਅਸੈਂਬਲੀ ਹਲਕੇ ਨੇ।
34 ਟੋਟਲ 34, 134।
ਤੇ ਜੇ ਜਾਤੀ ਦਾ ਸ਼ਿਕਾਰ ਹੋਇਆ ਤੇ ਉਹ ਅਟਾਰੀ ਹਲਕਾ ਆ, ਜਿਹਦੇ ਬਾਰੇ ਮੈਂ ਸਮੁੱਚੀ ਅੰਮ੍ਰਿਤਸਰ ਦੀ ਲੀਡਰਸ਼ਿਪ, ਸ਼ਹਿਰੀ ਔਰ ਦਿਹਾਤੀ ਮਾਝੇ ਦੀ ਸਮੁੱਚੀ ਲੀਡਰਸ਼ਿਪ, ਜਿਨ੍ਹਾਂ ਵਿੱਚ ਸੋਨੀ ਸਾਹਿਬ ਵੀ ਆਉਂਦੇ ਆ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਡਿਪਟੀ ਸੀਐਮ ਰਹੇ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਪਿਛਲੇ 1.5 ਸਾਲ ਤੋਂ ਵੀ ਮੇਰੇ ਨਾਲ ਆਹ ਧੱਕਾ ਹੋ ਰਿਹਾ, ਮੈਨੂੰ ਆਹ ਜਲਾਲਤ ਦਾ ਸਾਹਮਣਾ ਹੋ ਰਿਹਾ, ਮੈਨੂੰ ਮੇਰਾ ਕਸੂਰ ਕੀ ਹੈ, ਮੈਨੂੰ ਦੱਸਿਆ ਜਾਏ ਤੇ ਮੈਨੂੰ ਇਨਸਾਫ ਦਿੱਤਾ ਜਾਏ। ਲੇਕਿਨ ਸਾਰਿਆਂ ਨੇ ਲੱਲੋ ਪੱਪੋ ਕਰਕੇ ਕੰਮ ਕਰਨ ਦਾ ਭਰੋਸਾ ਵੀ ਤੂੰ ਕੰਮ ਕਰ, ਤਗੜਾ ਹੋ ਗਿਆ, ਤੇਰੇ ਨਾਲ ਆ, ਮੈਨੂੰ ਇਨਸਾਫ ਨਹੀਂ ਦਵਾ ਸਕੇ। ਇੱਥੋਂ ਤੱਕ ਕਿ ਪੰਜਾਬ ਦੇ ਜਿਹੜੇ ਪ੍ਰਭਾਵੀ ਆ ਦਵਿੰਦਰ ਯਾਦਵ ਜੀ, ਉਹਨਾਂ ਤੋਂ ਪਹਿਲਾਂ ਹਰੀਸ਼ ਚੌਧਰੀ ਜੀ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਜਿਹੜੇ ਐਟਕ ਪ੍ਰਧਾਨ ਆ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਸਾਰਿਆਂ ਦੇ ਵੀ ਧਿਆਨ 'ਚ ਲਿਆਂਦਾ ਵੀ ਮੇਰੇ ਨਾਲ ਆਹ ਜਲਾਲਤ ਹੋ ਰਹੀ ਆ, ਮੈਂ ਮਜਬੂਰ ਹੋ ਰਿਹਾ, ਮੇਰੇ ਲਈ ਹਾਲਾਤ ਬੜੇ ਖਰਾਬ ਗਏ ਵੀ ਮੈਨੂੰ ਪਾਰਟੀ ਛੱਡਣ ਲਈ ਮਜਬੂਰ ਕਰ ਦਿੱਤਾ ਇਸ ਵੇਲੇ। ਤੇ ਉਹਦੀ ਮੈਂ ਤੁਹਾਨੂੰ ਵਿਸਥਾਰ ਨਾਲ ਵੀ ਦੱਸ ਦਿੰਦਾ ਕਿ 2023 'ਚ ਜਦੋਂ ਪੰਜਾਬ ਯੂਥ ਕਾਂਗਰਸ ਦੀਆਂ ਚੋਣਾਂ ਹੋਈਆਂ ਤੇ ਚੋਣਾਂ 'ਚ ਮੇਰੇ ਬੇਟੇ ਨੇ ਵੀ ਯੂਥ ਕਾਂਗਰਸ ਦੇ ਦਿਹਾਤੀ ਦੇ ਕਾਗਜ਼ ਭਰੇ ਤੇ ਕਾਗਜ਼ ਭਰਾਉਣ ਵਾਲਾ ਵੀ ਸਾਡਾ ਭਾਊ ਆ ਜਿਹੜਾ ਉਮੀਦਵਾਰ ਹੈ ਲੋਕ ਸਭਾ ਹਲਕੇ ਤੋਂ। ਉਹਨਾਂ ਕਿਹਾ ਕਿ ਇਹਦੇ ਬੇਟੇ ਦੇ ਪਰ ਮੈਂ ਤੇ ਸਲਾਹ ਕਰਨ ਗਿਆ ਉਹਨਾਂ ਨਾਲ ਵੀ ਯੂਥ ਕਾਂਗਰਸ ਦੇ ਉਹਦੇ ਬਣੇ ਹਲਕੇ, ਹਰ ਅਸੈਂਬਲੀ ਹਲਕੇ 'ਚ ਇੱਕ ਹਲਕਾ ਇੰਚਾਰਜ ਲਾਉਣਾ ਯੂਥ ਦਾ, ਤੇ ਮੈਨੂੰ ਇਹਨਾਂ ਨਾਲ ਸਾਰਾ ਦੇ ਕੇ ਬੇਟੇ ਨਾਲ ਨਾਲ ਮੇਰੇ ਬਲਾਕ ਪ੍ਰਧਾਨ ਆਂਦੇ ਵੀ ਇਹਨੂੰ ਲੜਾ, ਇਹ ਚੰਗਾ ਭਲਾ। ਮੈਂ ਕਿਹਾ ਜਿੱਥੋਂ ਤੱਕ ਅਟਾਰੀ ਹਲਕੇ ਦੇ ਵੋਟਰਾਂ ਸਪੋਰਟਰਾਂ ਦਾ ਹੱਕ ਆ, ਉੱਥੇ ਨਾ ਮੇਰੀ ਮਿਸਿਸ ਦਾ ਤੇ ਨਾ ਮੇਰੇ ਬੇਟੇ ਦਾ ਨਾ ਮੇਰੀ ਬੇਟੀ ਦਾ ਇਹ ਮਾਨ ਸਤਿਕਾਰ ਉਹਨਾਂ ਜਾਊਗਾ। ਜ਼ਿਲ੍ਹੇ ਦੇ ਨੇ ਕਾਗਜ਼ ਭਰੇ ਆ ਤੇ ਇਹਦੇ ਲਈ ਉਹਨਾਂ ਉੱਥੇ ਵੇਲੇ ਚੁੱਕ ਕੇ ਲੀਡਰਾਂ ਨੂੰ ਫੋਨ ਕਰਤਾ ਵੀ ਹਲਕੇ ਦੇ ਬੇਟੇ ਦੀ ਮਦਦ ਕਰੋ। ਦੋਵਾਂ ਚੌਹਾਂ ਦਿਨਾਂ ਪਤਾ ਨਹੀਂ ਕੀ ਡੀਲ ਹੋਈ ਆ ਦੂਜਿਆਂ ਧਿਰਾਂ ਨਾਲ, ਜਿਹੜੇ ਇਸ ਹਲਕੇ ਨਾਲ ਵੀ ਸੰਬੰਧਿਤ ਨਹੀਂ। ਜ਼ਿਲ੍ਹਾ ਪ੍ਰਧਾਨ ਦੀ ਚੋਣ ਲੜ ਰਿਹਾ ਜਰਮਨਜੀਤ ਸਿੰਘ ਮੁੰਡਾ, ਜਿਹੜਾ ਬਿਆਸ ਹਲਕੇ 'ਚ ਅਸੈਂਬਲੀ ਹਲਕੇ ਦਾ ਤੇ ਲੋਕ ਸਭਾ ਹਲਕਾ ਤਰਨ ਤਾਰਨ ਦਾ ਉਮੀਦਵਾਰ ਹੈਗਾ ਹੋਇਆ ਵੋਟਰ ਸਪੋਰਟਰ। ਦੂਜਾ ਹੈਗਾ ਮਾਸਟਰ ਜਗੀਰ ਸਿੰਘ ਦਾ ਪੋਤਰਾ ਰਾਜਵੀਰ ਸਿੰਘ, ਜਿਹੜਾ ਜਨਰਲ ਸਕੱਤਰ ਪੰਜਾਬ ਦੀ ਚੋਣ ਲੜ ਰਿਹਾ ਯੂਥ ਦੀ। ਮੈਨੂੰ ਹੁਕਮ ਹੋਇਆ ਵੀ ਜੋ ਵੀ ਹੈਗਾ ਬੇਟੇ ਨੂੰ ਜਿਸ ਤਰ੍ਹਾਂ ਵੀ ਹੈਗਾ ਇਹ ਹੁਕਮ ਸਮਝ ਲਾ, ਇਹਨੂੰ ਬੇਸ਼ੱਕ ਵਾਪਸ ਕਰ ਲਾ ਤੇ ਜਾਂ ਇਹਨੂੰ ਬਹਿਣ ਦਾ ਐਲਾਨ ਕਰ, ਨਹੀਂ ਹੁੰਦਾ ਤੇ 27 'ਚ ਤੇਰੀ ਟਿਕਟ ਦੀ ਵਿਰੋਧਤਾ ਕਰਾਂਗੇ ਅਸੀਂ ਵੀ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਵੀ ਸਾਰੀ ਜਿਹੜੀ ਉਹ ਤੇਰੀ ਵਿਰੋਧਤਾ ਕਰੂਗੀ।
ਇੱਕ ਕੁਰਸੀ ਨਾਲ
ਮੈਨੂੰ ਧਮਕੀਆਂ ਦਿੱਤੀਆਂ ਗਈਆਂ, ਘਰ ਸੱਦ ਕੇ ਫੋਨ ਤੇ ਦਿੱਤੀਆਂ ਗਈਆਂ। ਬੇਟੇ ਦੀ ਚੋਣ ਹੋ ਗਈ, ਉਹਨਾਂ ਦੇ ਵਿਰੋਧਤਾ ਦੇ ਬਾਵਜੂਦ ਵੀ,
ਆ ਜਾਓ,
ਉਹਨਾਂ ਦੀ ਵਿਰੋਧਤਾ ਦੇ ਬਾਵਜੂਦ ਵੀ ਬੇਟਾ ਮੇਰਾ ਜ਼ਿਲ੍ਹੇ ਦਾ ਵਾਈਸ ਚੇਅਰਮੈਨ ਚੁਣਿਆ ਗਿਆ, ਸਾਰੇ ਲੀਡਰਾਂ ਦੀ ਵਿਰੋਧਤਾ ਕਰਕੇ ਵੀ।
ਆ ਜਾਓ।
ਤੇ ਮੁੜ ਕੇ ਪੰਜਾਬ ਦਾ ਸਪੋਕਸਮੈਨ ਚੱਲ ਗਿਆ। ਇੱਕ ਮੁੰਡਾ ਸੁਖਬੀਰ ਹੈ ਸਾਡੇ ਪਰਜਾ ਪਾਤਰ ਬਾਦਰੀ ਨਾਲ ਮਜੀਠੇ ਹਲਕੇ ਦਾ, ਉਹ ਜਨਰਲ ਚੋਣ ਲੜਿਆ। ਉਹਦੀ ਮਦਦ ਕਰਨ ਦੀ ਬਜਾਏ ਇਸ ਭਾਊ ਨੇ, ਇਹਦੇ ਪਾਰਲੀਮੈਂਟ ਹਲਕੇ ਦਾ ਹਿੱਸਾ ਆ, ਉਹਦੀ ਮਦਦ ਕਰਨ ਦੀ ਬਜਾਏ ਮਾਸਟਰ ਜਗੀਰ ਸਿੰਘ ਦੀ ਮਦਦ ਕੀਤੀ, ਜਿਹੜੇ ਦੋਵੇਂ ਪਾਰਲੀਮੈਂਟ ਹਲਕੇ ਨਾਲ ਸੰਬੰਧਿਤ ਨਹੀਂ ਅੰਮ੍ਰਿਤਸਰ ਨਾਲ, ਉਹ ਤਰਨਤਾਰਨ ਹੈ।
ਚਲੋ ਮੇਰੇ ਕੋਲ ਕਦੀ ਜ਼ਿੰਦਗੀ ਦੇ ਇਤਿਹਾਸ 'ਚ ਤੁਸੀਂ ਪ੍ਰੈਸ ਵਾਲਿਆਂ ਨੇ ਕਦੇ ਸੁਣਿਆ ਵੀ ਪਿਓ ਆਪਣੇ ਬੇਟੇ ਦੀ ਵਿਰੋਧਤਾ ਕਰਨ? ਮੇਰੇ ਕੋਲ ਮੇਰੇ ਬੇਟੇ ਦੀ ਵਿਰੋਧਤਾ ਕਰਾਈ। ਅੱਜ ਅਟਾਰੀ ਹਲਕੇ ਦੀ ਜਿਹੜੀ ਇੱਕ ਵੋਟ ਪਈ ਹੈ ਨਾ ਯੂਥ ਕਾਂਗਰਸ ਨੂੰ, ਉਹਦੀ ਲਿਸਟ ਕਢਾ ਕੇ ਵੇਖ ਲਓ, ਮੈਂ ਆਪਣੇ ਬੇਟੇ ਨੂੰ ਇੱਕ ਵੋਟ ਨਹੀਂ ਪਾਈ। ਇਹਦੀ ਮਦਦ ਕੀਤੀ, ਇਹਨੂੰ ਸਿਰ ਝੁਕਾਇਆ ਵੀ ਇਹਨੇ ਚਲੋ ਸਾਥੀ ਆ ਸਾਡਾ ਤੇ ਜੋ ਕਹਿੰਦਾ ਕਰੀਏ। ਪਰ ਉਹਦੇ ਕਰਨ ਦੇ ਬਾਵਜੂਦ ਵੀ ਮੇਰੇ ਜਿਹੜੇ ਬਲਾਕ ਪ੍ਰਧਾਨ, ਜਿਹੜੇ ਇਹਦੇ ਕਹਿਣ ਤੇ ਬਲਾਕ ਪ੍ਰਧਾਨ ਬਣਾਏ, ਮੈਂ ਕੋਈ ਵਰਕਰ ਨੂੰ ਨਹੀਂ ਕਹਿੰਦਾ ਸਤਿਕਾਰ ਕਰ ਸਕਿਆ, ਕਿਉਂਕਿ ਇਹਨੇ ਧੱਕੇ ਨਾਲ ਮੈਨੂੰ ਬਲਾਕ ਪ੍ਰਧਾਨ ਵੀ ਦੋਵੇਂ ਇਹਨੇ ਆਪਣੇ ਰਿਸ਼ਤੇਦਾਰ ਬਣਾਏ, ਆਪਣੇ ਸੱਜਣ ਬਣਾਏ। ਜਿਹੜਾ ਪੀਪੀਸੀ ਦਾ ਮੈਂਬਰ ਬਣਾਇਆ, ਜਿਹੜੇ ਬੰਦਿਆਂ ਦਾ ਰੈਡੀ ਹਰਜਿੰਦਰ ਸਿੰਘ ਸੇਖੋਂ ਮੁੰਡਾ ਸਾਂਗਣੇ ਦਾ, ਇੱਕ ਆਪਾਂ ਵਰਪਾਲਾਂ ਵਾਲਾ ਅਵਤਾਰ ਸਿੰਘ ਜੀ ਲਾਲੀ ਵਰਪਾਲ ਆ, ਉਹਨਾਂ ਦੇ ਨਾਮ ਪਾਏ, ਮੇਰੇ ਕੋਲ ਕਟਾਤੇ ਜੀ, ਇਹਨਾਂ ਕਰ ਦਿੱਤੇ ਵੀ ਨਹੀਂ ਇਹਨਾਂ ਨੂੰ ਨਹੀਂ ਬਣਾਉਣਾ, ਇਹ ਤੇਰੀ ਮਦਦ ਵੀ ਕਰਨਗੇ, ਐਂ ਕਰਨਗੇ, ਜੇ ਕਰਨਗੇ। ਉਹ ਮੁੰਡਾ ਆਪਣੇ ਭਣੋਈਏ ਦੇ ਭਣੋਈਏ ਨੂੰ ਬਣਾਤਾ ਤੇ ਜਿਨ੍ਹਾਂ ਵਰਕਰਾਂ ਨੇ ਮਿਹਨਤ ਕੀਤੀ ਉਹਨਾਂ ਦਾ ਜੋ ਸਤਿਕਾਰ ਕਰ ਦਿੰਦਾ, ਉਹ ਇਸ ਜਲਾਲਤ ਕਰਕੇ ਮੈਂ ਨਹੀਂ ਕਰ ਸਕਿਆ।
ਸਰਕਾਰ ਸਾਹਿਬ, ਆਪ ਪਾਰਟੀ ਚੁਣਨ ਦਾ ਕਾਰਨ ਕੀ ਹੈ? ਪਾਰਟੀ 'ਚ ਬੋਲ ਵੀ ਹੈਗਾ।
ਆਮ ਪਾਰਟੀ ਦੇ ਲੋਕ ਹਿੱਤ ਫੈਸਲਿਆਂ ਨੂੰ ਧਿਆਨ 'ਚ ਰੱਖਦੇ ਆ, ਉਹਨਾਂ ਦੀਆਂ ਪਾਲਿਸੀਆਂ ਨੂੰ ਧਿਆਨ 'ਚ ਰੱਖਦੇ ਆ, ਪੰਜਾਬ ਦੇ ਭਵਿੱਖ 'ਚ ਜੋ ਕੁਝ ਉਹਨਾਂ ਨੇ ਪਾਲਿਸੀ ਪ੍ਰੋਗਰਾਮ ਬਣਾਏ ਆ, ਮਿਹਨਤੀ ਤੇ ਗਰੀਬ ਲੋਕਾਂ ਨੂੰ ਜੋ ਮਾਣ ਸਤਿਕਾਰ ਦਿੱਤਾ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਧਾਰੀਵਾਲ ਸਾਹਿਬ ਉਹਨਾਂ ਦੇ ਕੰਮਾਂ ਕਾਰਾਂ ਤੋਂ, ਭਗਵੰਤ ਮਾਨ ਦੀ ਸਮੁੱਚੀ ਲੀਡਰਸ਼ਿਪ ਦੇ ਕੰਮਾਂ ਕਾਰਾਂ ਤੋਂ, ਕੇਜਰੀਵਾਲ ਸਾਹਿਬ ਦੇ ਜਿਹੜੇ ਫੈਸਲੇ ਆ ਵੀ ਉਹਨਾਂ ਹਮੇਸ਼ਾ ਹੀ ਨਿਮਾਣਿਆਂ ਨੂੰ ਮਾਣ ਦੇ ਕੇ ਜਿਹੜਾ ਗਰੀਬ ਘਰਾਂ ਦੇ ਜਿਹੜੇ ਰਸਕੇ ਵਾਲੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਦਾ ਕਦਰ ਪਾਇਆ। ਤੇ ਤਰਸੇਮ ਸਿੰਘ ਸਿਆਲਕਾ ਜੀ, ਤੂੰ ਤੇ ਇੱਕ ਮਿਹਨਤੀ ਤੇ ਮਜ਼ਦੂਰ ਬੰਦਾ ਆ।
ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਵੱਡੇ ਆਗੂ ਦੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਕਾਂਗਰਸ ਤੇ ਕੋਈ ਅਸਰ ਪਵੇਗਾ ਜਾਂ ਫਿਰ ਨਹੀਂ।